ਇੱਥੇ ਆਪਾਂ ਸਵੇਰ ਦਾ ਰੋਟੀ ਪਾਣੀ ਸਾਰਾ ਕੁਝ ਬਣਾ ਲਿਆ ਸੀਗਾ ਜੀ ਤੇ ਰੋਟੀ ਖਾ ਵੀ ਲਈ ਸੀ। ਹੁਣ ਆਪਾਂ ਕਰ ਰਹੇ ਹਾਂ ਜੀ ਰਸੋਈ ਸਾਫ਼। ਗੈਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ, ਨੀਚੇ ਚੱਕ ਕੇ ਵੀ ਸਾਫ਼ ਕਰ ਦਿੱਤਾ। ਜਦੋਂ ਰੋਟੀ ਬਣਾਉਂਦੇ ਤਾਂ ਆਟਾ ਖਿੰਡ ਜਾਂਦਾ ਜੀ। ਇੱਥੇ ਇੱਕ ਪੱਖਾ ਲਾਇਆ ਹੁੰਦਾ ਆਪਣਾ ਸਾਈਡ ਤੇ, ਉਹਦੇ ਨਾਲ ਆਟਾ ਥੋੜ੍ਹਾ ਜਿਹਾ ਵੱਧ ਖਿੰਡ ਜਾਂਦਾ। ਤੇ ਡੱਬੇ ਚੱਕ ਕੇ ਸਾਰੇ ਲੀਰ ਫੇਰ ਦਾਂਗੇ ਚੰਗੀ ਤਰ੍ਹਾਂ ਆਪਾਂ। ਛੋਟੀਆਂ ਸੀਸੀਆਂ ਇੱਕ ਟੋਕਰੀ 'ਚ ਪਾ ਕੇ ਰੱਖੀਆਂ ਹੋਈਆਂ ਨੇ ਜੀ, ਉਹ ਟੋਕਰੀ ਸਾਈਡ ਤੇ ਕਰਕੇ ਲੀਰ ਫੇਰੀ ਜਾਂਦੀ ਹੈ ਨੀਚੇ। ਕੱਲੀਆਂ ਕੱਲੀਆਂ ਸੀਸੀਆਂ ਚੱਕਣੀਆਂ ਔਖੀਆਂ ਹੁੰਦੀਆਂ ਨੇ। ਤੇ ਹੁਣ ਇੱਧਰ ਆਪਾਂ ਕਰਾਂਗੇ ਜੀ ਟਾਈਲਾਂ ਸਾਫ਼ ਤੇ ਥੋੜ੍ਹੇ ਜਿਹੇ ਭਾਂਡੇ ਰਹਿੰਦੇ ਆ ਉਹ ਕਰਾਂਗੇ। ਬਾਕੀ ਭਾਂਡੇ ਆਪਾਂ ਪਹਿਲਾਂ ਸਾਫ਼ ਕਰ ਦਿੱਤੇ ਨੇ। ਇਹ ਟਾਈਲਾਂ ਦੇ ਉੱਤੇ ਸਿੱਟੇ ਪੈ ਜਾਂਦੇ ਨੇ ਜੀ ਜਦੋਂ ਆਪਾਂ ਭਾਂਡੇ ਮਾਂਜਦੇ ਹਾਂ, ਕੁਛ ਪਾਣੀ ਵਾਲੇ ਕੁਛ ਸਾਬਣ ਵਾਲੇ, ਤਾਂ ਕਰਕੇ ਰੋਜ਼ ਲੀਰ ਫੇਰਨੀ ਪੈਂਦੀ ਹੈ ਜੀ। ਇਹ ਦੋ ਭਾਂਡੇ ਰਹਿੰਦੇ ਸੀਗੇ ਜੀ ਰੋਟੀ ਵਾਲੇ, ਆਪਾਂ ਪਹਿਲਾਂ ਸਾਫ਼ ਕਰ ਦਿੱਤੇ ਨੇ। ਤੇ ਜਦੋਂ ਆਪਾਂ ਰਸੋਈ ਸਾਫ਼ ਕਰਦੇ ਹਾਂ, ਦੋ ਚਾਰ ਭਾਂਡੇ ਹੋਰ ਨਿਕਲ ਆਉਂਦੇ ਨੇ ਜੀ ਸਾਫ਼ ਕਰਨ ਵਾਲੇ, ਉਹ ਕਰ ਰਹੇ ਹਾਂ। ਜਲਦੀ ਜਲਦੀ ਹੁੰਦੀ ਹੈ ਜੀ ਸਵੇਰੇ, ਕੰਮ ਬਹੁਤ ਜ਼ਿਆਦਾ ਹੁੰਦੇ ਨੇ, ਵੀ ਜਲਦੀ ਨਿਬੇੜ ਦਈਏ ਗਰਮੀ ਤੋਂ ਪਹਿਲਾਂ। ਇਹ ਹੁਣ ਮੈਂ ਕਰ ਰਹੀ ਹਾਂ ਜੀ ਸਿੰਕ ਸਾਫ਼। ਸਾਬਣ ਲਾ ਕੇ ਇਹਨਾਂ ਨੂੰ ਵੀ ਆਪਾਂ ਧੋ ਦਿੱਤਾ ਤੇ ਟੂਟੀਆਂ ਤੇ ਲੀਰ ਫੇਰ ਦਿੱਤੀ ਹੈ ਸਾਬਣ ਵਾਲੀ। ਇਹਨਾਂ ਨੂੰ ਵੀ ਸਾਫ਼ ਕਰ ਦੇਵਾਂਗੇ ਆਪਾਂ। ਹੱਥ ਲੱਗ ਜਾਂਦੇ ਨੇ ਜੀ ਸਾਬਣ ਵਾਲੇ, ਕਈ ਵਾਰੀ ਆਟੇ ਵਾਲੇ, ਟੂਟੀਆਂ ਵੀ ਖਰਾਬ ਹੋ ਜਾਂਦੀਆਂ ਨੇ ਤੇ ਨਾਲ ਹੀ ਆਪਾਂ ਸਾਫ਼ ਕਰ ਦਿੰਦੇ ਹੁੰਦੇ ਹਾਂ ਇਹਨਾਂ ਨੂੰ ਵੀ। ਇਹ ਦੂਸਰੇ ਸਾਈਡ ਵਾਲਾ ਵੀ ਕਰ ਰਹੇ ਹਾਂ। ਸਾਬਣ ਫੇਰ ਕੇ ਸਾਰੇ ਫਿਰ ਪਾਣੀ ਪਾ ਕੇ ਧੋ ਦਿੰਦੇ ਹਾਂ ਜੀ। ਇਹ ਸਾਬਣ ਧੋ ਦਿੱਤੀ ਹੈ। ਇਹ ਹੁਣ ਆਪਾਂ ਸੁੱਕੀ ਲੀਰ ਨਾਲ ਟੂਟੀਆਂ ਸਾਫ਼ ਕਰ ਦਾਂਗੇ ਜੀ। ਪਾਣੀ ਦੇ ਸਿੱਟੇ ਜੇ ਨਹੀਂ ਜੰਮਦੇ ਉੱਤੇ, ਫਿਰ ਸਾਫ਼ ਹੋ ਜਾਂਦੀਆਂ ਨੇ ਟੂਟੀਆਂ। ਇੱਧਰ ਹੁਣ ਆਪਾਂ ਆ ਗਏ ਹਾਂ ਜੀ ਰੂਮ 'ਚ। ਇਹ ਚਾਦਰ ਝਾੜ ਕੇ ਵਸਾ ਦਾਂਗੇ ਆਪਾਂ। ਇੱਥੇ ਜ਼ਿਆਦਾ ਬੈਠਦੇ ਹਾਂ ਜੀ, ਤਾਂ ਕਰਕੇ ਗਰਦਾ ਹੋ ਜਾਂਦਾ। ਇਹਨੂੰ ਝਾੜ ਕੇ ਚੰਗੀ ਤਰ੍ਹਾਂ ਆਪਾਂ ਵਸਾ ਦੇਵਾਂਗੇ। ਤੇ ਬੈੱਡਾਂ ਦੇ ਉੱਤੇ ਆਪਾਂ ਹੁਣ ਲੀਰ ਫੇਰ ਦੇਵਾਂਗੇ, ਚੰਗੀ ਤਰ੍ਹਾਂ ਡਸਟਿੰਗ ਕਰ ਦਾਂਗੇ।
ਗਰਦ ਆ ਜਾਂਦੀ ਹੈ ਜੀ ਹਰ ਰੋਜ਼। ਕੁਛ ਆਪਣਾ ਘਰ ਖੇਤਾਂ ਵਿੱਚ ਹੈ ਤੇ ਆਲੇ ਦੁਆਲੇ ਸੜਕਾਂ ਵੀ ਨੇ ਜੀ, ਤਾਂ ਕਰਕੇ ਵੱਧ ਗਰਦ ਆਉਂਦੀ ਹੈ ਆਪਣੇ। ਇਹ ਚੰਗੀ ਤਰ੍ਹਾਂ ਆਪਾਂ ਸੁੱਕੀ ਲੀਰ ਫੇਰ ਕੇ ਸਾਫ਼ ਕਰ ਦਿੱਤੇ ਨੇ, ਸਰਾਣੇ ਧਰ ਦਿੱਤੇ ਆਪਾਂ। ਤੇ ਇੱਧਰ ਆਪਾਂ ਟਾਕੀ 'ਚ ਵੀ ਫੇਰ ਦਾਂਗੇ ਜੀ ਲੀਰ। ਇਹ ਇਕੱਲੇ ਇਕੱਲੇ ਸਰੀਏ ਜਿਹੇ ਦੇ ਉੱਤੇ ਫੇਰ ਦਿੱਤੀ ਹੈ ਜੀ ਤੇ ਸੀਸੇ ਤੇ ਅੰਦਰ। ਸਾਫ਼ ਹੋ ਗਿਆ ਜੀ। ਇਹ ਆਪਾਂ ਇੱਕ ਮੁੱਠੀ ਚੌਲ ਲਏ ਨੇ ਜੀ। ਇਹਨਾਂ ਨੂੰ ਦੋ ਤਿੰਨ ਪਾਣੀਆਂ ਨਾਲ ਆਪਾਂ ਧੋ ਲਿਆ ਚੰਗੀ ਤਰ੍ਹਾਂ। ਤੇ ਇਹ ਗਲਾਸ, ਡੇਢ ਗਲਾਸ ਧਰਿਆ ਪਾਣੀ, ਇਹਨਾਂ ਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ। ਸਿਰ ਨਹਾਉਣ ਲਈ ਆਪਾਂ ਵਧੀਆ ਪਾਣੀ ਤਿਆਰ ਕਰਾਂਗੇ ਜੀ ਚੌਲਾਂ ਦਾ। ਇਕੱਲੇ ਚੌਲ ਪਾਉਣੇ ਨੇ ਜੀ, ਇਹਦੇ ਵਿੱਚ ਕੁਛ ਨਹੀਂ ਪਾਉਣਾ ਹੈਗਾ ਹੋਰ। ਦੋ ਤਿੰਨ ਵਾਰੀ ਆਪਾਂ ਧੋ ਵੀ ਲਏ ਪਹਿਲਾਂ। ਇੱਧਰ ਆਪਾਂ ਰੱਖੇ ਨੇ ਜੀ ਰਾਜਮਾ ਉਬਾਲ ਕੇ, ਸੀਟੀਆਂ ਲਵਾ ਲਈਆਂ ਸੀ ਇਹਨਾਂ ਨੂੰ ਚਾਰ ਪੰਜ। ਤੜਕਾ ਲਾਵਾਂਗੇ ਇਹਨਾਂ ਨੂੰ ਆਪਾਂ। ਇਹਦੇ ਵਿੱਚ ਆਪਾਂ ਪਿਆਜ਼, ਲਸਣ, ਹਰੀ ਮਿਰਚ, ਟਮਾਟਰ ਸਾਰਾ ਕੁਛ ਕੱਟ ਪਾ ਲਿਆ ਜੀ। ਇਹਨੂੰ ਇਕੱਠਾ ਹੀ ਆਪਾਂ ਗ੍ਰਾਈਂਡ ਕਰਕੇ ਤੜਕਾ ਲਾ ਲਾਂਗੇ। ਇਹ ਪੀਸ ਲਿਆ ਜੀ ਆਪਾਂ। ਇਹ ਚੌਲ ਆਪਾਂ ਚੰਗੀ ਤਰ੍ਹਾਂ ਉਬਾਲ ਲਾਂਗੇ ਜੀ। ਕੋਈ ਵੀ ਚੌਲ ਲੈ ਸਕਦੇ ਹੋ ਤੁਸੀਂ। ਤੇਲ ਆਪਣਾ ਗਰਮ ਹੋ ਗਿਆ ਜੀ। ਚੌਲ ਆਪਣੇ ਪੱਕ ਗਏ ਜੀ। ਇਹਨਾਂ ਨੂੰ ਪੁਣ ਕੇ ਆਪਾਂ ਹੁਣ ਕੱਢ ਲੈਂਦੇ ਹਾਂ। ਇਹ ਪਾਣੀ ਨੂੰ ਕੱਢ ਕੇ ਰੱਖ ਲਾਂਗੇ। ਤੜਕਾ ਭੁੱਜ ਰਿਹਾ ਹਜੇ। ਇਹ ਕੱਢ ਲਿਆ ਜੀ ਪਾਣੀ ਆਪਾਂ। ਇਹਦੇ ਵਿੱਚ ਬਸ ਆਪਾਂ ਸ਼ੈਂਪੂ ਜਿਹੜੇ ਨਾਲ ਵੀ ਤੁਸੀਂ ਨਹਾਉਂਦੇ ਹੋ, ਇਹਦੇ ਵਿੱਚ ਪਾ ਕੇ ਨਹਾ ਲਾਂਗੇ ਸਿਰ ਆਪਾਂ। ਵਾਲ ਬਹੁਤ ਵਧੀਆ ਹੋ ਜਾਂਦੇ ਨੇ ਜੀ ਇਹਦੇ ਨਾਲ, ਤੁਸੀਂ ਨਹਾ ਕੇ ਦੇਖਿਓ। ਠੰਡਾ ਕਰ ਲਾਂਗੇ ਇਹਨੂੰ ਤੇ ਇਹਦੇ ਵਿੱਚ ਆਪਾਂ ਮਿੱਠਾ ਪਾ ਕੇ ਚੌਲ ਖਾ ਲਾਂਗੇ।
ਲੂਣ, ਮਿਰਚ, ਹਲਦੀ ਪਾ ਦਿੱਤੀ ਹੈ ਜੀ ਇਹਦੇ ਵਿੱਚ। ਥੋੜਾ ਜਿਹਾ ਪਾਣੀ ਪਾ ਕੇ ਪਕਾ ਲਾਂਗੇ ਆਪਾਂ ਇਹਨਾਂ ਨੂੰ, ਮਸਾਲੇ ਪੱਕ ਜਾਣਗੇ ਚੰਗੀ ਤਰ੍ਹਾਂ। ਇਹ ਰਾਜਮਾ ਉਬਾਲੇ ਹੋਏ ਨੇ ਜੀ ਆਪਣੇ ਚੰਗੀ ਤਰ੍ਹਾਂ, ਫਿਰ ਇਹ ਪਾ ਦਾਂਗੇ ਵਿੱਚ। ਮਸਾਲਾ ਭੁੱਜ ਗਿਆ ਜੀ, ਤੇਲ ਛੱਡ ਦਿੱਤਾ ਇਹਨੇ। ਹੁਣ ਆਪਾਂ ਰਾਜਮਾ ਪਾ ਦਿੰਦੇ ਵਿੱਚ। ਦੋ ਪਾ ਦਾਂਗੇ ਜੀ ਆਲੂ। ਪਾਣੀ ਪਾ ਦਾਂਗੇ ਹੁਣ ਇਹਦੇ ਵਿੱਚ ਆਪਾਂ। ਦਾਲ ਆਪਣੀ ਰਿੱਝ ਰਹੀ ਹੈ ਜੀ। ਇਹ ਪਾ ਦਿੰਦੇ ਹਾਂ ਇਹਦੇ ਵਿੱਚ ਮੇਥੀ ਆਪਾਂ। ਕੋਈ ਮਸਾਲੇ ਜ਼ਿਆਦਾ ਨਹੀਂ ਪਾਏ ਆਪਾਂ, ਬਸ ਮੇਥੀ ਪਾਈ ਹੈ ਜੀ ਇੱਕ। ਦਾਲ ਨੂੰ ਹਜੇ ਟਾਈਮ ਲੱਗੂਗਾ ਜੀ ਰਿੱਝਣ ਨੂੰ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਹ ਵੀਡੀਓ ਆਪਾਂ ਅੱਜ ਤੁਹਾਡੇ ਤੱਕ ਪਹੁੰਚਾਉਣੀ ਹੈ ਜੀ, ਤਾਂ ਕਰਕੇ ਆਪਾਂ ਦਾਲ ਨਹੀਂ ਦਿਖਾ ਸਕਦੇ, ਫਿਰ ਲੇਟ ਹੋ ਜਾਂਗੇ। ਇੱਥੇ ਵੀਡੀਓ the and ਕਰਦੇ ਹਾਂ ਜੀ ਆਪਾਂ।